मेरे खेत में दिन में खेत आण जाऊं, खेत में गेड़ो लगाण जन एक खेत का मां मैं गयो, जन मैं बाग के मां रोज देखण भी गयो भी रोज ही देखा भी मैं रोज लेड़ो है कालो। तो आने कोई उल्टी आई, उल्टी आई तो मनी आवाज आई, आवाज आने कारण मैं अंक करने गयो, कन्ने जाके देखे दोनों सांस आवा उल्टी करा। मैं अन्य भी फोन करियो, बाने भी फोन करियो, गांव की पंचायत ने करियो, सरपंच ने करियो, मेंबरा ने करियो, चौकीदार ने करियो, सारा ने फोन करके बुला लिया। बटे 20-30 आदमी भी इकट्ठा होए। भी बाद में क्यों भी बोलो पुलिस कार्रवाई कलानी है पहला का की करना, सारा रल गया कि वो भी थे इन्हें ले जाओ पुलिस कार्रवाई सर।
ਹਾਂਜੀ, ਮਾਮਲਾ ਟੈਲੀਫੋਨ ਤੇ ਮੈਨੂੰ ਦੱਸਿਆ ਐਸਐਚਓ ਨੇ ਤੇ ਕਲਾਰ ਦਾ ਇੱਕ ਲੜਕਾ ਸੀਗਾ, ਉਹ ਨਾਲ ਹੀ ਰਾਜਪੁਰ ਪਿੰਡ ਦੀ ਲੜਕੀ ਸੀ 16 ਕੁ ਸਾਲ ਦੀ, ਉਹਨੂੰ ਲੈ ਗਿਆ ਔਰ ਆਪਣੇ ਝੀਮਾ ਪਿੰਡ ਆਪਣੇ ਮਾਸੜ ਦੇ ਘਰ ਬਾਗ 'ਚ ਉਹਨਾਂ ਦੀ ਅੱਜ ਡੈੱਡ ਬੋਡੀ, ਲੜਕੀ ਦੀ ਡੈੱਡ ਬੋਡੀ ਮਿਲੀ ਹੈ ਤੇ ਮੁੰਡਾ ਇਹ ਸਹਿਕਦਾ ਸੀ, ਉਹਨੂੰ ਰੈਫਰ ਕਰਾਇਆ। ਪਰ ਸਾਡੇ ਕੋਲੇ ਜਿਹੜੀ ਇਨਫੋਰਮੇਸ਼ਨ ਹੈ ਹਜੇ ਕਿਸੇ ਨੇ ਦਿੱਤੀ ਨਹੀਂ, ਸਾਡੇ ਕੋਲੇ ਆਪਣੇ ਸੋਰਸਾਂ ਦੁਆਰਾ ਆਈ ਹੈ। ਉਹ ਐਸਐਚਓ ਹੁਣ ਹਸਪਤਾਲ ਸਿਵਲ ਗਿਆ ਹੈ ਅਬੋਹਰ, ਉਹ ਸਾਰੇ ਫੈਕਟ ਵੈਰੀਫਾਈ ਕਰਦੇ ਉਹਨਾਂ ਦੀ ਕੀ ਕਹਾਣੀ ਸੀ, ਕਿਸ ਤਰ੍ਹਾਂ ਕਿ ਜੋ ਸਰਕਮਸਟੈਂਸਸ ਹੋਏ ਉਹਦੇ ਮੁਤਾਬਕ ਵੈਰੀਫਾਈ ਕਰਕੇ।
तो वजह सामने आई सर कुछ?
ਹਜੇ ਕੋਈ ਨਹੀਂ ਆਈ, ਹਜੇ ਇਨਫੋਰਮੇਸ਼ਨ ਨਹੀਂ ਆਈ ਉਹਦੀ, ਉਹਨੂੰ ਵੈਰੀਫਿਕੇਸ਼ਨ ਐਸਐਚਓ ਕਰ ਰਿਹਾ ਤੇ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਏਗੀ।
ਲੈ ਕੇ ਆਏ, ਕੁਲਾਰ ਤੋਂ ਲੈ ਕੇ ਆਏ, ਸਸਪੈਕਟਡ ਕੇਸ ਆਫ ਪੋਇਜ਼ਨਿੰਗ ਨੇ, ਜਿਹਦੇ ਚੋਂ ਫੀਮੇਲ ਦੀ ਬ੍ਰੌਡ ਡੈਡ ਸੀ ਤੇ ਦੂਜਾ ਪੇਸ਼ੈਂਟ ਕਾਫੀ ਸੀਰੀਅਸ ਸੀ, ਉਹਨੂੰ ਜਿਹੜਾ ਆਰੰਭਿਕ ਇਲਾਜ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਦੀ ਸਾਰੇ ਮਾਮਲੇ ਦੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਜਿਹੜੀ ਲੜਕੀ ਦੀ ਬਾਡੀ ਹੈ ਮੋਰਚਰੀ ਰਖਵਾ ਦਿੱਤੀ ਗਈ ਹੈ।
ਜਿੰਨੇ ਜੀ 6 ਵਜੇ ਲਗਭਗ ਸੁਬਹ ਟਾਈਮ ਗੇੜਾ ਮਾਰਨੇ।
ਪੰਚਾਇਤ?
हाँ, बिल्कुल जी, पंचायत, सरपंच, लंबरदार, चौकीदार और मौजूद आदमी।
ਪਤਾ ਲੱਗਿਆ ਵੀ ਰਾਤ ਆਪਣੇ ਖੇਤ 'ਚ ਕਿਵੇਂ ਹੈ?
ना जी, रात को कौन देखा।
ਕੋਈ ਆਪਣਾ ਮੁਲਾਜ਼ਮ?
ना, इतना अचानक कद गया, के करो, माने ही बात कोई कंट्रोल।
के जो नज़दीक के मिलो तो कोई जहर की शीशी, कोई बोतल, कोई?
ਜਿੰਨੇ ਜੀ 6 ਵਜੇ ਲਗਭਗ ਸੁਬਹ ਟਾਈਮ ਗੇੜਾ ਮਾਰਨੇ।
ਪੰਚਾਇਤ?
हाँ, बिल्कुल जी, पंचायत, सरपंच, लंबरदार, चौकीदार और मौजूद आदमी।
ਪਤਾ ਲੱਗਿਆ ਵੀ ਰਾਤ ਆਪਣੇ ਖੇਤ 'ਚ ਕਿਵੇਂ ਹੈ?
ना जी, रात को कौन देखा।
ਕੋਈ ਆਪਣਾ ਮੁਲਾਜ਼ਮ?
ना, इतना अचानक कद गया, के करो, माने ही बात कोई कंट्रोल।
के जो नज़दीक के मिलो तो कोई जहर की शीशी, कोई बोतल, कोई?